ਅ, ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਵੀਰ ਗੁਰਚਰਨ ਸਿੰਘ ਸਮਾਧ ਭਾਈ। ਦੋਸਤੋ, ਜਿਹੜੀ ਆਪਣੀ ਪਾਰਟੀ ਨੂੰ ਜਿੱਤ ਮਿਲਣ ਜਾ ਰਹੀ ਹੈ, ਉਹ ਬਹੁਤ ਹੀ ਵੱਡੀ ਜਿੱਤ ਹੈ, ਜਿਹਦੇ ਅ, ਅੰਦਾਜ਼ੇ ਹੁਣ ਜਿਵੇਂ ਆਮ ਆਦਮੀ ਪਾਰਟੀ ਦੀਆਂ ਰੈਲੀਆਂ ਤੋਂ ਲਾਏ ਜਾ ਸਕਦੇ ਹੈ ਔਰ ਸਾਡੀ ਪਾਰਟੀ ਦੀਆਂ ਰੋਜ਼ਾਨਾ ਮਤਲਬ ਸੱਤ ਅੱਠ ਰੈਲੀਆਂ ਦੇ ਕਰੀਬ ਹੁੰਦੀਆਂ ਹੈ। ਅ, ਮਾਨ ਸਾਹਿਬ ਤਿੰਨ ਚਾਰ ਰੈਲੀਆਂ ਕਰਦੇ ਆ, ਬਾਕੀ ਦੂਸਰੇ ਲੀਡਰ ਕੇਜਰੀਵਾਲ ਸਾਹਿਬ ਕਰਦੇ ਆ, ਖਹਿਰਾ ਸਾਹਿਬ ਕਰਦੇ ਆ। ਸੋ ਇਹਨਾਂ ਰੈਲੀਆਂ ਦੇ ਵਿੱਚ ਜਿਹੜਾ ਇਕੱਠ ਹੋ ਰਿਹਾ ਹੈ, ਉਹ ਦੱਸਦਾ ਵੀ ਕੋਈ ਵੀ ਪਾਰਟੀ ਹੋਰ ਰੈਲੀਆਂ ਕਰੇ ਇੰਨੀਆਂ ਰੋਜ਼ਾਨਾ ਸੈਂਕੜੇ ਰੈਲੀਆਂ ਕਰੇ ਇੱਕ ਦੋ ਮਹੀਨਿਆਂ ਦੇ ਵਿੱਚ, ਤਾਂ ਇੱਕ ਦੋ ਰੈਲੀਆਂ 'ਚ ਤਾਂ ਲੋਕ ਜਾਂਦੇ ਆ, ਫੇਰ ਨਹੀਂ ਜਾਂਦੇ ਹੁੰਦੇ। ਸਗੋਂ ਉਦੋਂ ਇਕੱਠ ਵੱਧਦਾ ਹੀ ਜਾ ਰਿਹਾ ਹੈ। ਦੂਸਰੀ ਗੱਲ, ਜਿਹੜੇ ਇਹਦਾ ਇਹਦੀ ਨਿਸ਼ਾਨੀ ਇਹ ਵੀ ਹੈ ਵੀ ਜਿਹੜੇ ਐਨ ਆਰ ਆਈ ਵੀਰ ਹੈ ਨਾ, ਉਹ ਜਿਵੇਂ ਪ੍ਰਵਾਸੀ ਪੰਛੀ ਆਉਂਦੇ ਹੁੰਦੇ ਐ, ਉਵੇਂ ਹੁਣ ਧੜਾ ਧੜ ਬਾਹਰਲੇ ਮੁਲਕਾਂ 'ਚ ਉਤਰ ਰਹੇ ਆ ਤੇ ਉਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਦੀ ਹਮਾਇਤ 'ਚ ਆ ਰਹੇ ਐ। ਮੇਰੇ ਨਾਲ ਘੱਟੋ